ਇੱਕ ਸੇਠ ਜਿਸ ਦੇ ਤਿੰਨ ਪੁੱਤਰ ਸਨ, ਉਸਨੇ ਆਪਣੀ ਸਾਰੀ ਮਾਇਆ ਨੂੰ ਇਕੱਠਾ ਕੀਤਾ ਅਤੇ ਤਿੰਨਾਂ ਪੁੱਤਰਾਂ ਦੇ ਹਿੱਸੇ ਅਲੱਗ ਕਰ ਦਿੱਤੇ, ਆਪਣਾ ਹਿੱਸਾ ਵੀ ਅਲੱਗ ਕਰ ਦਿੱਤਾ ਅਤੇ ਪੰਜਵਾਂ ਹਿੱਸਾ ਉਸਨੇ ਦਸਵੰਧ ਦਾ ਬਰਾਬਰ ਰੱਖਿਆ। ਆਪਣਾ ਹਿੱਸਾ ਵੀ ਉਸਨੇ ਪੁੱਤਰਾਂ ਨੂੰ ਦੇ ਦਿੱਤਾ ਅਤੇ ਕਿਹਾ ਕਿ ਇਹ ਜੋ ਪੰਜਵਾਂ ਹਿੱਸਾ ਹੈ, ਮੈਂ ਆਪ ਦਾਨ ਪੁੰਨ ਕਰਨਾ ਹੈ। ਅਤੇ ਦਾਨ ਪੁੰਨ ਕਰਨ ਵਾਸਤੇ ਕੱਢੇ ਪੈਸੇ ਨੂੰ ਉਸਨੇ ਇੱਕ ਕੰਧ ਵਿੱਚ ਸੁਰਾਖ ਕਰਾ ਕੇ ਉਸ ਅੰਦਰ ਰੱਖ ਦਿੱਤਾ। ਹੁਣ ਇਹ ਸੇਠ ਹਰ ਰੋਜ਼ ਸੋਚਦਾ ਹੈ ਕਿ ਅੱਜ ਦਾਨ ਕਰਦਾ ਹਾਂ, ਕੱਲ੍ਹ ਦਾਨ ਕਰਦਾ ਹਾਂ। ਅੱਜ ਕੱਲ੍ਹ ਕਰਦੇ ਕਰਦਿਆਂ ਮਹੀਨਿਆਂ ਦੇ ਮਹੀਨੇ, ਸਾਲਾਂ ਦੇ ਸਾਲ ਬੀਤ ਗਏ। ਅਖੀਰ ਕਾਲ ਨੇ ਉਸ ਨੂੰ ਆ ਘੇਰਾ ਪਾਇਆ। ਮਿੰਟਾਂ ਸਕਿੰਟਾਂ ਦੀ ਹੀ ਉਸ ਦੀ ਜ਼ਿੰਦਗੀ ਰਹਿ ਗਈ। ਰਿਸ਼ਤੇਦਾਰ ਆ ਗਏ, ਪੁੱਤਰ ਵੀ ਆ ਗਏ। ਸਾਰੇ ਰਿਸ਼ਤੇਦਾਰ ਸੇਠ ਨੂੰ ਕਹਿਣ ਲੱਗੇ, ਤੇਰਾ ਆਖਰੀ ਸਮਾਂ ਆ ਗਿਆ ਹੈ, ਕੋਈ ਗੱਲ ਸਾਂਝੀ ਕਰਨੀ ਹੈ ਤਾਂ ਕਰ ਲੈ। ਪਰ ਸੇਠ ਦੀ ਹੁਣ ਆਵਾਜ਼ ਹੀ ਨਾ ਨਿਕਲੇ। ਥਰ ਥਰ ਕੰਬਦਾ ਹੈ ਅਤੇ ਆਖਰੀ ਸਵਾਸ ਲੈਂਦਾ ਹੈ। ਸਵਾਸ ਨਿਕਲਦੀ ਨਹੀਂ ਪਈ ਅਤੇ ਕੰਧ ਵੱਲ ਇਸ਼ਾਰਾ ਕਰੀ ਜਾਂਦਾ ਹੈ। ਰਿਸ਼ਤੇਦਾਰ ਕੰਧ ਵੱਲ ਵੇਖਦੇ ਹਨ ਕਿ ਕੰਧ ਵਿੱਚ ਕੀ ਹੈ ਅਤੇ ਉਸਦੇ ਪੁੱਤਰਾਂ ਨੂੰ ਪੁੱਛਦੇ ਹਨ ਕਿ ਸੇਠ ਕੀ ਕਹਿੰਦਾ ਪਿਆ ਹੈ। ਉਸਦੇ ਪੁੱਤਰਾਂ ਨੂੰ ਪਤਾ ਸੀ ਕਿ ਸੇਠ ਨੇ ਪੰਜਵਾਂ ਹਿੱਸਾ ਰੱਖਿਆ ਹੈ, ਪਰ ਹੁਣ ਪੁੱਤਰਾਂ ਦਾ ਵੀ ਮਨ ਬੇਈਮਾਨ ਹੋ ਗਿਆ।